ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ ਟਿੱਬੀ ਤੇ। ਅੱਜ ਅਸੀਂ ਦੁੱਧ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਦੁੱਧ ਨੂੰ ਦੂਧ ਜਾਂ ਦੁੱਧ ਕਿਹਾ ਜਾਂਦਾ ਹੈ ਔਰ ਸੰਸਕ੍ਰਿਤ ਭਾਸ਼ਾ ਵਿੱਚ ਖੀਰ ਕਿਹਾ ਜਾਂਦਾ ਹੈ। ਔਰ ਇਹ ਜਿਹੜਾ ਦੁੱਧ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ, ਕੋਮਲ ਹੁੰਦਾ ਹੈ ਔਰ ਨਰਮ ਹੁੰਦਾ ਹੈ, ਔਜਸ ਓਜਵਰਧਕ ਹੁੰਦਾ ਹੈ, ਤਾਕਤ ਦੇਣ ਵਾਲਾ ਹੁੰਦਾ ਹੈ, ਧਾਤੂ ਬਣਾਉਣ ਵਾਲਾ ਹੁੰਦਾ ਹੈ। ਜਿਸ ਤਰ੍ਹਾਂ ਕਿ ਦੁੱਧ ਸਰਵ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ, ਤਾਕਤ ਬਲ ਬਲਕਾਰੀ ਹੁੰਦਾ ਹੈ, ਤਾਕਤ ਦੇਣ ਵਾਲਾ ਹੁੰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਜਿਸ ਤਰ੍ਹਾਂ ਕਿ ਦੁੱਧ ਬਹੁਤ ਸਾਰੇ ਗੁਣ ਹੁੰਦੇ ਆ ਔਰ ਦਸਤਾਵਰ ਹੁੰਦਾ ਹੈ, ਦਸਤ ਲਾਉਣ ਵਾਲਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਦੁੱਧ ਜਿਹੜਾ ਹੈ ਸਰਵ ਸ੍ਰੇਸ਼ਟ, ਕੋਮਲ ਔਰ ਨਰਮ, ਹਲਕਾ ਹੁੰਦਾ ਹੈ। ਔਰ ਇਹ ਜਿਹੜਾ ਦੁੱਧ ਹੈ ਤਾਕਤਵਰ ਹੁੰਦਾ ਹੈ ਔਰ ਦਸਤਾਵਰ ਹੁੰਦਾ ਹੈ। ਜਿਸ ਤਰ੍ਹਾਂ ਕਿ ਦੁੱਧ ਜਿਹੜਾ ਹੈ ਇਸ ਨੂੰ ਤਰਨ ਜਬਰ ਵਿੱਚ, ਜਿਸ ਤਰ੍ਹਾਂ ਕਿ ਬੁਖਾਰ 'ਚ ਪੀਣਾ ਹਾਨੀਕਾਰਕ ਹੁੰਦਾ ਹੈ ਔਰ ਪ੍ਰਾਣਨਾਸ਼ਕ ਹੁੰਦਾ ਹੈ, ਤਰਨ ਜਬਰ ਕਿਹਾ ਜਾਂਦਾ ਹੈ। ਔਰ ਇਹ ਜਿਹੜਾ ਦੁੱਧ ਹੈ ਸਰਬ ਸ਼੍ਰੇਸ਼ਟ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ, ਗਰਮੀ ਦਾ ਨਾਸ਼ ਕਰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਸਭ ਤੋਂ ਸ੍ਰੇਸ਼ਟ ਗੁਣਕਾਰੀ ਬੱਕਰੀ ਦਾ ਦੁੱਧ ਹੁੰਦਾ ਹੈ। ਜਿਸ ਤਰ੍ਹਾਂ ਕਿ ਬੱਕਰੀ ਦਾ ਦੁੱਧ ਜਿਹੜਾ ਹੈ ਸਰਬ ਸ਼੍ਰੇਸ਼ਟ ਹੁੰਦਾ ਹੈ, ਹਲਕਾ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਦੁੱਧ ਦਸਤਾਵਰ ਹੁੰਦਾ ਹੈ ਔਰ ਬੱਕਰੀ ਦਾ ਦੁੱਧ ਜਿਹੜਾ ਹੈ ਦਸਤ ਰੋਕਦਾ ਹੈ ਔਰ ਰਕਤਾਤੀਸਾਰ, ਖੂਨੀ ਦਸਤ ਲੱਗਣੀ, ਦਸਤ ਲੱਗਣੀ ਔਰ ਇਨ ਰੋਗਾਂ ਦਾ ਨਾਸ਼ ਕਰਦਾ ਹੈ, ਗਰਮੀ ਦੇ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਜਿਸ ਤਰ੍ਹਾਂ ਕਿ ਕਫ, ਬਲਗਮ, ਖਾਂਸੀ, ਸਾਹ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਬੱਕਰੀ ਦਾ ਦੁੱਧ। ਔਰ ਜਿਸ ਤਰ੍ਹਾਂ ਕਿ ਮੂੰਹ ਪੱਕਦਾ ਹੋਵੇ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ, ਰਕਤ ਸੋਧਕ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ, ਅੰਮ੍ਰਿਤ ਦੇ ਸਮਾਨ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਬੱਕਰੀਆਂ ਦੀ ਦੇਹ ਛੋਟੀ ਹੁੰਦੀ ਹੈ, ਸਰੀਰ ਛੋਟਾ ਹੁੰਦਾ ਹੈ ਔਰ ਬੱਕਰੀਆਂ ਘੁੰਮ ਫਿਰ ਕੇ ਜੜੀ ਬੂਟੀ ਔਰ ਔਸ਼ਧੀ ਖਾਂਦੀਆਂ, ਪੱਤੇ ਖਾਂਦੀਆਂ। ਔਰ ਬੱਕਰੀਆਂ ਜਿਹੜੀਆਂ ਪਾਣੀ ਜਲ ਬਹੁਤ ਘੱਟ ਪੀਂਦੀਆਂ ਔਰ ਜਿਸ ਤਰ੍ਹਾਂ ਕਿ ਬੱਕਰੀ ਦਾ ਦੁੱਧ ਹੁੰਦਾ ਹੈ, ਉਹ ਔਸ਼ਧੀਆਂ ਦਾ ਗੁਣ ਰੱਖਦਾ ਹੈ ਔਰ ਗੁਣਕਾਰੀ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ, ਨਾਤਿੰਬੂ ਪਾਨਾਦਿਆ ਮਾਤ ਸਰਬਦੋਸ਼ ਹਰ ਹਰਮ ਪਿਆ ਦੀਪਨਨ ਲਘੂ ਸੰਗਰਾਹੀ ਸਵਾਸ ਕਾਸ ਸਵਾਸ ਕਾਸ ਸਰਵ ਪਿੱਤਨੁਤ। ਇਸ ਤਰ੍ਹਾਂ ਕਿ ਇਹ ਜਿਹੜਾ ਬੱਕਰੀ ਦਾ ਦੁੱਧ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਦੀਪਨ ਪਾਚਕ ਹੁੰਦਾ ਹੈ, ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ, ਸਵਾਸ ਸਾਹ ਦਾ ਰੋਗ ਔਰ ਖਾਂਸੀ ਇਨ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਸਵਾਸ ਕਾਸ ਸਰਵ ਪਿੱਤਨੁਤ ਔਰ ਗਰਮੀ ਦੇ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ, ਸਿਮਰਨ ਸ਼ਕਤੀ ਤੇਜ਼ ਕਰਨ ਵਾਲਾ ਹੁੰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਣਾਨਵੇਂ ਇਕਾਹਠ ਇੱਕ ਸੌ ਤੀਹ। ਮੈਂ vade surjeet singh ਪਿੰਡ ਪਿਉਰੀ ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ ਟਿੱਬੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ।